ਭੂਆ ਦੀ ਹੋਣ ਲੱਗੀ ਸੀ ਵਿਦਾਈ, ਐਨ ਮੌਕੇ ਤੇ ਭੱਜ ਕੇ ਡੋਲੀ ਵਾਲੀ ਕਾਰ ਵਿੱਚ ਚੜ੍ਹੀ ਭਤੀਜੀ। ਦੋਸਤੋ, ਅਕਸਰ ਹੀ ਦੁਨੀਆ ਤੇ ਰਿਸ਼ਤੇ ਤਾਂ ਬਹੁਤ ਨੇ, ਪਰ bhua bhatiji ਦਾ ਰਿਸ਼ਤਾ ਸਭ ਤੋਂ ਹੀ ਪਿਆਰਾ ਹੁੰਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਡੋਲੀ ਵਾਲੀ ਕਾਰ ਵਿੱਚ ਕੁੜੀ ਦੀ ਗੋਦੀ ਵਿੱਚ ਇੱਕ ਬੱਚਾ ਬੈਠਾ ਦਿਖਾਈ ਦੇ ਰਿਹਾ ਏ। ਦਰਅਸਲ ਜਿਸ ਕੁੜੀ ਦੀ ਵਿਦਾਈ ਹੋ ਰਹੀ ਏ, ਇਹ ਬੱਚੀ ਇਸ ਦੀ ਭਤੀਜੀ ਏ ਅਤੇ ਜਦੋਂ ਛੋਟੀ ਜਿਹੀ ਭਤੀਜੀ ਦੇਖਦੀ ਹੈ ਕਿ ਭੂਆ ਤਾਂ ਗੱਡੀ ਵਿੱਚ ਬੈਠ ਕੇ ਚੱਲੀ ਏ, ਤਾਂ ਇਹ ਭੱਜ ਕੇ ਜਾ ਕੇ ਆਪਣੀ ਭੂਆ ਦੀ ਗੋਦੀ ਵਿੱਚ ਬੈਠ ਜਾਂਦੀ ਏ ਅਤੇ ਜਦੋਂ ਇਸ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕਰੀ ਜਾਂਦੀ ਏ ਤਾਂ ਇਹ ਆਪਣੀ ਭੂਆ ਨੂੰ ਚਿੰਬੜ ਕੇ ਰੋਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਭੂਆ ਨੂੰ ਵੀ ਥੱਲੇ ਉਤਾਰੋ, ਨਹੀਂ ਤਾਂ ਮੈਂ ਵੀ ਭੂਆ ਦੇ ਨਾਲ ਹੀ ਜਾਵਾਂਗੀ। ਇਹ ਸੁਣ ਕੇ ਬੱਚੀ ਦੀ ਭੂਆ ਵੀ ਬਹੁਤ ਭਾਵੁਕ ਹੋ ਜਾਂਦੀ ਹੈ ਅਤੇ ਮਸਾਂ ਆਪਣੀ ਭਤੀਜੀ ਨੂੰ ਗੱਡੀ ਵਿੱਚੋਂ ਉਤਾਰਦੀ ਏ ਅਤੇ ਭਾਵੁਕ ਹੋ ਕੇ ਰੋਣ ਲੱਗ ਜਾਂਦੀ ਏ। ਸੋ ਸ਼ਾਇਦ ਇਸੇ ਲਈ ਕਿਹਾ ਜਾਂਦਾ ਹੈ ਕਿ ਬੱਚੇ ਤਾਂ ਪਿਆਰ ਦੇ ਹੁੰਦੇ ਨੇ, ਜੋ ਬੱਚਿਆਂ ਨੂੰ ਪਿਆਰ ਕਰਦਾ ਹੈ ਬੱਚੇ ਵੀ ਉਸ ਨਾਲ ਹੀ ਰਹਿ ਕੇ ਖੁਸ਼ ਹੁੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।